ਕਾਰੋਬਾਰ ਬੰਦ ਕਰ, ਕਾਰੋਬਾਰ ਬੰਦ ਕਰੋ, ਫੋਨ। ਗੱਲ ਓਨੀ ਕਰੀਂ ਜਿੰਨੀ ਕਰ ਸਕਦਾ ਵਾ। ਮਾਰ ਮਾਰ
ਲੁੱਟ ਕੇ ਖਾ ਗਿਆ ਲੋਕਾਂ ਨੂੰ। ਥੱਲੇ ਪਾ ਪਾ ਕੇ ਰਾਜਨੀਤੀ ਕੀਤੀ ਸਾਲਿਆ ਤੂੰ।
ਭੈਣ ਚੋਦ। ਉਹਨਾਂ ਬੋਲੀਂ ਅੱਗੇ ਤੋਂ। ਸਾਲਾ ਕਾਰੋਬਾਰ ਦਾ ਕਰਾ ਬੰਦ ਭੋਸੜੀ ਦਾ, ਤੇਰੀ ਕੁੜੀ ਨੂੰ ਚੋਦ ਨਾ ਹੋਵੇ ਤਾਂ। ਭੋਸੜੀ ਦਾ। ਮਾਰ ਮਾਰ ਜੁੱਤੀਆਂ ਫੁੱਦੀ ਨਾ ਤੇਰੀ। ਇੱਧਰ ਵੇਖ ਲੈ ਚੰਗੀ ਤਰ੍ਹਾਂ ਭਲਵਈਆਂ ਨੂੰ।
ਪਾਰਟੀ ਪਰੇ ਮਾੜਾ ਬੋਲਦੇ ਜੇ।
ਸੁਣ ਲੈ ਮੇਰੀ, ਕਿਤੇ ਨਵਾਂ ਸਿਆਪਾ ਨਾ ਖੜ੍ਹਾ ਕਰ ਲਿਓ। ਮੈਂ ਤੁਹਾਨੂੰ ਹੁਣ ਵੀ ਦੱਸਦਾ।
ਤੁਸੀਂ ਆਪ ਲੋਕਾਂ ਨੂੰ ਤੰਗ ਕਰਦੇ ਜੇ, ਉਹਨਾਂ ਨੂੰ ਆਂਹਦੇ ਕਾਰੋਬਾਰ ਨਹੀਂ ਚੱਲਣ ਦੇਣੇ।
ਕੱਢ ਕੇ ਦਿਖਾ ਫਿਰ। ਬੋਲ, ਜਦ ਅਸੀਂ ਤੁਹਾਨੂੰ ਕਹਿੰਦੇ ਨਹੀਂ ਲੜਨਾ, ਨਹੀਂ ਲੜਨਾ।
ਭਾਈ ਸਾਹਿਬ, ਇਹ ਆਮ ਬੰਦਿਆਂ ਨੂੰ ਗੱਲ ਆਮ ਬੰਦਿਆਂ ਨੂੰ ਗੱਲ ਕਰਨ ਦਾ, ਤੇਰਾ ਕਾਰੋਬਾਰ ਬੰਦ ਕਰਾਉਣਾ।
ਬੈਠ ਕੇ ਗੱਲ ਕਰੋ। ਬੈਠ ਕੇ
मैं बता रहा हूँ, जाओ।
ਹੋ ਗਿਆ, ਆਓ।
ਹੱਲਾ ਥੋੜ੍ਹੀ ਮਚਾਓਗੇ।
ਇਹਨੂੰ ਬਾਹਰ ਹੋ।